ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਭ ਪਰਿਵਾਰ ਰਾਜੀ ਖੁਸ਼ੀ ਰਵੇ।
ਬੈਠੀਆਂ ਏਸੀ 'ਚ?
ਹਾਂਜੀ,
ਹਾਂਜੀ, ਬੈਠੋ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਠੇ ਆ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਤਾਂ ਨਹੀਂ।
ਹਾਂਜੀ।
ਗਰਮੀ, ਸਤਿ ਸ੍ਰੀ ਅਕਾਲ ਕਾਹਦੀ, ਗਰਮੀ ਬੜੀ ਬਾਹਰ ਤੇ
ਗਰਮੀ ਵਾਲੀ ਤੇ ਅੱਤ ਹੋਈ
ਚਲੋ,
ਹੈ,
ਆ ਕਿਤੇ ਤੇ ਕੱਖ ਨਹੀਂ ਹਾਲ।
ਸਤਿ ਸ੍ਰੀ ਅਕਾਲ।
ਬਹੁਤ ਗਰਮੀ ਆ।
ਹਮ,
ਪਰ ਫਿਰ ਵੀ ਏਸੀ ਨੇ ਥੋੜਾ ਠੰਡਾ ਕੀਤਾ ਵਾ, ਨਹੀਂ ਤੇ
ਕੀਤਾ ਵਾ, ਨਹੀਂ ਤੇ ਕੱਖ ਨਹੀਂ ਹਾਲ।
ਭਲਾ ਮਾਲਕ ਦੀ।
ਆ ਇਹ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰੇ, ਮਾਲਕ ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤੇ ਦੇਸਾਂ ਵਿਦੇਸਾਂ ਦੇ ਵਿੱਚ ਜਿੰਨੇ ਵੀ ਭੈਣ ਭਰਾ ਵੱਸਦੇ ਆ, ਉਹਨਾਂ ਮਾਲਕ ਤਰੱਕੀਆਂ ਬਖਸ਼ੇ ਮਾਲਕ ਉਹਨਾਂ ਨੂੰ ਤੇ ਉਹਨਾਂ ਦੇ ਕਾਲਜੇ ਠੰਡ ਪਾਵੇ,
ਹਾਂ, ਸਭ ਚੜ੍ਹਦੀ ਕਲਾ 'ਚ ਰਹਿਣ ਮਾਲਕਾ।
ਹਾਂ,
ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ।
ਮਾਲਕ।
ਤੇ ਮੈਂ ਤਾਂ ਇਹ ਵੀ ਧੰਨਵਾਦ ਕਰਦਾ ਮੈਂ ਇਹਨਾਂ ਦਿਨਾਂ 'ਚ ਨਹੁੰ ਸੱਸ ਦੀ ਜਾਂ ਘਰ ਦੇ ਵਿੱਚ ਲੜਾਈ ਲੜੂਈ ਬੜੀ ਹੁੰਦੀ ਹੁੰਦੀ, ਪਰ ਤੁਸੀਂ ਚੰਗੀਆਂ ਦੋਵੇਂ ਬੈਠੀਆਂ।
ਨਹੀਂ, ਨੌ ਸੱਸ ਦੀ ਲੜਾਈ ਕਿੱਦਾਂ ਹੁੰਦੀ ਇਹਨਾਂ ਦਿਨਾਂ 'ਚ?
ਮਾਲਕ ਕਿਰਪਾ ਕਰੇ।
ਉਹ ਗਰਮੀ ਬੜੀ ਆ,
ਨਹੀਂ
ਅੱਛਾ।
ਸੱਸ ਕਹਿੰਦੀ ਨਹੁੰ ਨੂੰ ਨਹੁੰ ਪਕਾਵੇ ਨਾ।
ਨਹੀਂ, ਹੁਣ ਏਸੀ ਲੱਗੇ ਆ ਨਾ, ਹੁਣ ਨਹੀਂ ਕੋਈ ਲੜਾਈ।
ਹਾਂ,
ਨਹੀਂ, ਸਾਡੀ ਕਾਹਦੀ ਹੋਣੀ, ਅਸੀਂ ਕਿਹੜੀਆਂ ਪਕਾਉਣੀਆਂ ਵਾ।
ਆਹੋ,
ਆ ਇਹ ਤਾਂ ਗੱਲ ਆਈ ਆ, ਦੋ ਬੈਠੀਆਂ।
ਗੱਲ ਤੇ ਆ, ਅਸੀਂ ਤੇ ਖਾਣੀਆਂ ਹੀ ਆ।
ਖਾਣ ਵਾਲੇ ਬੈਠੇ ਆ।
ਆਹੋ।
ਉਦੋਂ ਵੀ ਆਖਿਆ ਨਾ ਦੋ ਸੱਸਾਂ।
ਦੋ ਸੱਸਾਂ ਤੇ ਆਖਿਆ ਤੇ ਮੁੜ ਕੇ ਕਿਸੇ ਨੇ ਕਮੈਂਟ ਕੀਤਾ ਵੀਰ ਭਰਾ ਨੇ ਵੀ ਦੋ ਸੱਪਣੀਆਂ ਵਾ।
ਅੱਛਾ,
ਸੱਸਾਂ ਨਹੀਂ ਆਖਿਆ, ਸੱਪਣੀਆਂ ਆਖਿਆ ਹੈਗਾ।
ਚੱਲ ਕੋਈ ਨਹੀਂ, ਉਹਨਾਂ ਨੇ ਵੀ ਹਾਸੇ ਨਾਲ ਆਖਿਆ ਸਾਰਿਆਂ ਨੇ, ਉਹਨਾਂ ਨੇ ਕਿਹੜਾ ਗੁੱਸੇ ਨਾਲ ਆਖਿਆ।
ਹਾਸੇ ਨਾਲ ਹੀ ਆਖਿਆ ਵਾ। ਤੇ ਆਪਾਂ ਵੀ ਵੇਖ ਕੇ ਹੱਸ ਹੀ ਲਿਆ ਫਿਰ ਕੇ ਵੀ ਵਾਕਿਆ ਸੱਪਣੀਆਂ ਹੀ ਹੋ ਗਈਆਂ ਫਿਰ ਕਿ ਜਿਹੜੀਆਂ ਦੋ ਬੈਠੀਆਂ ਵਿਹਲੀਆਂ।
ਆ ਮੈਂ ਇਹ ਗੱਲ ਕਰਨ ਡਿਆ ਸੀ ਵੀ ਜਿਸ ਤਰ੍ਹਾਂ ਹੁਣ ਗਰਮੀ ਤਪਸ ਤਾਂ ਜ਼ਿਆਦਾ ਵਾ ਵੀ ਧਰਤੀ ਦਾ ਪਾਣੀ ਜਲ ਬਿਲਕੁਲ ਥੱਲੇ ਚਲ ਗਿਆ,
ਚਲੋ।
ਚੱਲ ਗਿਆ ਵਾ।
ਤੇ ਧਰਤੀ ਦੇ ਪਾਣੀ ਨੂੰ ਬਚਾਉਣ ਵਾਸਤੇ ਇਹ ਜਿਹੜਾ ਝੋਨਾ ਵਾ ਇਹ ਵੈਸੇ ਬੰਦ ਹੋ ਜਾਣਾ ਚਾਹੀਦਾ।
ਹੂੰ।
ਕਿਉਂ ਬੰਦ ਹੋਊਗਾ ਤੇ ਫਿਰ ਚਾਰ ਦੋ ਚਾਰ ਸਾਲ ਵਾਸਤੇ ਰੋਕ ਲੱਗ ਜੇ ਨਾ, ਤੇ ਗੌਰਮੈਂਟ ਜਿਹੜੀ ਆ ਮੂੰਗੀ ਦਾ ਰੇਟ ਜ਼ਿਆਦਾ ਦਵੇ, ਮੱਕੀ ਦਾ ਰੇਟ ਜ਼ਿਆਦਾ ਦਵੇ, ਤੇ ਲੋਕ ਝੋਨੇ ਵਾਲੇ ਜੱਟ ਕਿਸਾਨ ਹੋਣ ਹੀ ਨਾ, ਤੇ ਉਹਦੇ ਨਾਲ ਇਹ ਆ ਵੀ ਪਾਣੀ ਉੱਪਰ ਆ ਜਾਊਗਾ।
ਹੂੰ। ਇਹ ਤਾਂ ਗੱਲ ਹੈ ਹੀ। ਹੁਣ ਤੇ ਲੱਗ ਗਏ ਆ, ਹੁਣ ਤੇ ਲੱਗ ਗਏ ਸਾਰਿਆਂ ਦੇ।
ਹੈਂ, ਨਹੀਂ ਹੋਣ ਲੱਗੇ ਗਾਂ, ਇਹ ਤੋਂ ਗਾੜੀ ਕਿਹੜੇ ਬੰਦ ਹੋ ਜਾਣੇ ਆ। ਇੱਕ ਸਿਰਫ ਵਿਚਾਰ ਕਰਨ ਦੇ ਆਪਾਂ ਵੀ ਇਦਾਂ ਉਹਨਾਂ ਨੇ ਧਰਤੀ ਦਾ ਪਾਣੀ ਬਚਾਉਣਾ ਚਾਹੀਦਾ, ਧਰਤੀ ਦਾ ਪਾਣੀ ਤੇ ਕਿੰਨਾ ਥੱਲੇ ਚਲਿਆ ਗਿਆ।
ਆਹੋ, ਲਾਈ ਜਾਣੇ। ਹੂੰ ਹੂੰ। ਚੱਲ ਗਿਆ ਵਾ।
ਤੇ ਮੈਂ ਆਪਣੇ ਮਨ ਨਾਲ ਇਹ ਗੱਲ ਕਰਨ ਡਿਆ ਵੀ ਆਪਾਂ ਕਹਿੰਦੇ ਆ ਨਾ ਵੀ ਆਪਾਂ ਅਸੀਂ ਬ- ਆਪਣੇ ਬੱਚਿਆਂ ਨੂੰ ਦੁਨੀਆ ਤੋਂ ਜਦੋਂ ਜਾਣਾ ਵਾ, ਜਾਇਦਾਦ ਇਹਨਾਂ ਦੇ ਨਾਂ ਲਾ ਕੇ ਦੇਣੀ ਆ, ਵੀ ਜ਼ਮੀਨ ਇਹਨਾਂ ਦੇ ਨਾਂ ਲਾ ਦੇਣੀ, ਪਰ ਜ਼ਮੀਨ ਲਾ ਕੇ ਕਰਾਂਗੇ ਕੀ?
ਹੂੰ। ਹੂੰ। ਹੂੰ।
ਬੱਚਿਆਂ ਨੂੰ ਇਹ ਹੈ ਵੀ ਜ਼ਮੀਨ ਦੇ ਨਾਲ ਨਾਲ ਪਾਣੀ ਵੀ ਦਈਏ ਬਚਾ ਕੇ।
ਆਹੋ, ਇਹ ਤੇ ਹੈ ਹੀ।
ਜ਼ਮੀਨ ਨੂੰ ਉਹਨਾਂ ਨੇ ਚੱਟਣਾ ਕੱਲੀ ਨੂੰ, ਜੇ ਹੁਣ ਪਾਣੀ ਅਸੀਂ ਖਤਮ ਕਰ ਦਿੱਤਾ। ਤੇ ਜਿਹੜੇ ਸਾਡੇ ਬਾਬੇ ਦੇ ਪਿਓ ਸੀ ਨਾ, ਉਹਨਾਂ ਨੇ ਪੜਦਾਦੇ ਜਿਹੜੇ, ਉਹਨਾਂ ਨੇ ਛੱਪੜਾਂ ਦਾ ਪਾਣੀ ਪੀਤਾ ਤੇ ਵੇਖਿਆ ਵੀ ਛੱਪੜਾਂ 'ਚੋਂ
ਪੜਦਾਦੇ। ਹੂੰ। ਪੀਤਾ।
ਪੀਤਾ ਕੀ,
ਪਾਣੀ ਪੀਤੇ ਪੀਂਦੇ ਹੁੰਦੇ ਸੀ, ਤਾਂ ਪੱਗ ਰੱਖ ਕੇ ਇਹਨਾਂ ਦੇ ਪਾਣੀ ਪੀਣੇ ਇਦਾਂ ਛੱਪੜਾਂ ਦੇ ਹੀ।
ਨਹਾਉਣਾ ਛੱਪੜਾਂ 'ਚ।
ਤੇ ਛੱਪੜਾਂ 'ਚ ਹੀ ਨਹਾਉਣਾ ਪੀਂਦੇ ਹੁੰਦੇ ਸੀ,
ਪੀਂਦੇ ਥੋੜੀ ਹੁੰਦੇ, ਨਹਾਉਂਦੇ।
ਪੀ ਵੀ ਲੈਂਦੇ ਸੀ, ਪਾਣੀ ਦੀ ਬਹੁਤ ਤੋੜ ਸੀ।
ਪੀਂਦੇ ਵੀ। ਪਾਣੀ ਹੈ ਨਹੀਂ ਸੀ ਨਾ, ਪਾਣੀ ਦਾ ਕੋਈ ਸਾਧਨ ਨਹੀਂ ਸੀ ਹੈਗਾ।
ਆਹ,
ਪਾਣੀ ਤਾਂ ਇਦਾਂ ਮੀਂਹ ਮੂੰਹਾਂ ਦਾ ਇਕੱਠਾ ਹੋਣਾ ਤੇ ਉਹੀ ਬਣ ਕੇ ਮਾੜਾ ਮੋਟਾ ਪੀਣਾ।
ਅੱਛਾ।
ਫਿਰ ਜਿਹੜੇ ਬਾਬੇ ਸੀ ਉਹਨਾਂ ਨੇ ਖੂਹਾਂ ਦਾ ਪਾਣੀ ਪੀਤਾ, ਜਿਹੜੇ ਸਾਡੇ ਗਾੜੀ ਪਿਓ ਸੀ, ਉਹਨਾਂ ਨੇ ਨਲਕਿਆਂ ਦਾ ਪਾਣੀ ਪੀਤਾ ਤੇ ਖੂਹਾਂ ਦਾ ਉਹਨਾਂ ਵੀ ਪੀਤਾ, ਅਸੀਂ ਵੀ ਚਲੋ ਨਲਕਿਆਂ ਦਾ ਪਾਣੀ ਪੀਤਾ। ਤੇ ਆਉਣ ਵਾਲੀ ਜਨਰੇਸ਼ਨ ਨੇ ਟੂਟੀਆਂ ਦਾ ਪਾਣੀ ਹੁਣ ਪੀਣ ਡਏ ਆ, ਤੇ ਸਾਡੇ ਗੁਰਨਵਾਜ ਹੋਣੀ ਜਿਹੜੇ ਆ ਉਹ ਬੋਤਲਾਂ 'ਚ ਪਾਣੀ ਵੇਖਣ ਡਏ ਆ।
ਆਹੋ, ਸਹੀ ਆ।
ਤੇ ਗਾੜੀ ਗੁਰਨਵਾਜ ਹੋਣਾ ਦੇ ਬੱਚੇ ਹੁਣ ਕੱਚ ਪਾਣੀ ਵੇਖਣਗੇ?
ਇਹ ਤਾਂ ਗੱਲ ਹੈ।
ਬੋਤਲਾਂ ਤੇ ਆਪਾਂ ਆ ਗਏ ਆ।
ਆਹੋ, ਭੱਜ ਕੇ ਪਾਣੀ ਦੀ ਬੋਤਲ ਫੜ ਲਓ ਉੱਥੇ ਕਿਤੇ ਜਾਂਦੇ ਆ ਤੇ।
ਕਿੱਥੇ ਕਿੱਥੇ ਦਰਿਆਵਾਂ ਤੋਂ ਖੂਹਾਂ ਤੇ ਨਲਕਿਆਂ ਦੇ ਟੂਟੀਆਂ ਤੇ ਨਲਕੇ ਆ ਗਏ ਤੇ ਹੁਣ ਬੋਤਲਾਂ ਦੇ ਪਾਣੀ ਤੇ ਆ ਗਏ। ਤੇ ਬੋਤਲਾਂ ਦੇ ਪਾਣੀ 'ਚ ਹੁਣ ਕੱਚ ਆਊ ਆਵਾਂਗੇ ਆਵਾਂਗੇ ਹੁਣ ਜੇ ਆਪਾਂ ਪਾਣੀ ਨਾ ਬਚਾਇਆ ਤੇ। ਤੇ ਪਾਣੀ ਵੈਸੇ ਬਾਜੇ ਬਚਾਉਣਾ ਬਹੁਤ ਹੀ ਜ਼ਰੂਰੀ ਆ।
ਸਹੀ ਗੱਲ ਆ। ਜ਼ਰੂਰੀ ਆ।
ਜ਼ਿਆਦਾ ਪਾਣੀ ਮੈਂ ਵੀ ਇਹਨਾਂ ਕੁੜੀਆਂ ਨੂੰ ਵੀ ਆਨਾ ਵਾਂ ਵੀ ਪਾਣੀ ਨਾ ਨਾ ਡੋਲਿਆ ਕਰੋ, ਕਿਉਂਕਿ ਬਾਲਟੀ ਭਰੋ, ਜੇ ਆਪਾਂ ਵਿਹੜੇ ਦੇ ਵਿੱਚ ਵੀ ਪਾਣੀ ਤੌਂਕਣਾ ਵਾ, ਸਾਫ਼ ਕਰਨਾ ਵਿਹੜਾ।
ਇਹ ਤਾਂ ਗੱਲ ਹੈ। ਧੋਣਾ ਵਿਹੜਾ, ਬਾਲਟੀ ਚ ਮੱਗ ਰੱਖੋ, ਮੱਗ ਭਰੋ ਪਾਣੀ ਦਾ, ਨਾਲ ਝਾੜੂ ਮਾਰੋ।
ਪਹਿਲਾਂ ਮੈਂ ਇਹ ਗੱਲ ਕਹਿੰਦਾ ਵੀ ਪਹਿਲਾਂ ਸੁੱਕੀ ਬਹਾਰੀ ਮਾਰੋ, ਸੁੱਕੇ ਥਾਂ ਨੂੰ ਮੈਂ ਪਹਿਲਾਂ ਹੂੰਝ ਲਓ।
ਹੂੰ। ਹੂੰ।
ਹੁਣ ਜਦੋਂ ਕੱਖ ਕੂੜਾ ਕਾਨ ਏਦਾਂ ਬਾਲਟੀਆਂ ਭਰ ਭਰ ਰੋੜੀ ਜਾਣੀ ਤੇ ਪਾਣੀ ਜ਼ਿਆਦਾ ਲੱਗਣਾ।
ਹੂੰ।
ਸੁੱਕੇ ਨੂੰ ਪਹਿਲਾਂ ਇੱਕ ਵਾਰ ਹੂੰਝ ਕੇ ਕਿ ਟੱਬ ਦੇ ਵਿੱਚ ਪਾ ਲਾਂਗੇ ਕੂੜਾ ਕਰਕਟ, ਮੁੜ ਕੇ ਉਹਨੂੰ ਪਾਣੀ ਡੋਲਾਂਗੇ ਨਾ, ਉਹ ਛੇਤੀ ਬਹਾਰੀ ਮਾਰੀ ਜਾਊ ਤੇ ਪਾਣੀ ਘੱਟ ਡੁੱਲੂਗਾ।
ਹੂੰ। ਪਾਣੀ ਘੱਟ ਲੱਗੂਗਾ। ਪਾਣੀ ਘੱਟ ਲੱਗੂ ਤੇ ਵਿਹੜਾ ਵੀ ਛੇਤੀ ਸਾਫ਼ ਹੋਊਗਾ, ਵਧੀਆ ਹੋਊਗਾ।
ਹਾਂ, ਉਹ ਜੇ ਕੂੜੇ ਦੇ ਨਾਲ ਹੀ ਅਸੀਂ ਡੋਲੀ ਜਾਂਦੇ ਪਾਣੀ, ਉਹ ਰੇਤ ਜੀ ਤੁਰਦੀ ਨਹੀਂ ਗਾਂਹ ਤੇ ਪਾਣੀ ਦੀ ਖਪਤ ਜ਼ਿਆਦੀ ਹੁੰਦੀ।
ਖਪਤ ਹੁੰਦੀ ਜ਼ਿਆਦੀ।
ਤੇ ਇਹ ਆ ਵੀ ਪਾਣੀ ਹਰ ਵਾਸਤੇ ਬਹੁਤ ਜ਼ਰੂਰੀ ਆ।
ਬਚਾਉਣਾ ਚਾਹੀਦਾ।
ਤੇ ਇਹ ਨਹੀਂ ਵੀ ਸਾਰਿਆਂ ਨੂੰ ਹੀ ਪ-
ਪਾਣੀ ਵੀ ਇੱਕ ਜੀਵਨ ਹੀ ਆ, ਪਾਣੀ ਵੀ ਇੱਕ ਜੀਵਨ ਆ, ਪਾਣੀ ਤੋਂ ਬਗੈਰ ਬੰਦਾ ਕਿਸੇ ਕੰਮ ਆ?
ਮਹਾਰਾਜ ਦੀ ਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਾਂ। ਹੂੰ।
ਪਿਤਾ ਦਾ ਦਰਜਾ ਦੇਤਾ ਗੁਰਾਂ ਨੇ ਪਾਣੀ ਨੂੰ ਤੇ ਧਰਤੀ ਨੂੰ ਮਾਂ ਆਖ ਦਿੱਤਾ।
ਹੂੰ।
ਪਾਣੀ ਜੀ ਜਿਹੜਾ ਜੀਵਨ ਦਿੰਦਾ, ਧਰਤੀ ਜਿਹੜੀ ਆ ਇਹ ਆਪਣੇ ਖਾਣ ਨੂੰ ਪਦਾਰਥ ਦਿੰਦੀ ਆ ਸਾਨੂੰ, ਰੋਜੀ ਰੋਟੀ ਦਿੰਦੀ ਆ।
ਅਜੇ ਰੋਟੀ ਘੜੀ ਪਲ ਭਾਵੇਂ ਠਹਿਰ ਕੇ ਖਾ ਲਈਏ, ਪਾਣੀ ਭਾਵੇਂ ਜਿੰਨਾ ਮਰਜ਼ੀ ਪੀ ਜਾਈਏ, ਤਾਂ ਵੀ ਢਿੱਡ 'ਚ ਆਸਰਾ ਹੋ ਜਾਂਦਾ ਵੀ ਪਾਣੀ ਪੀਤਾ ਵਾ।
ਪਾਣੀ
ਪਾਣੀ
ਆਹੋ ਕੇ ਲੈ
ਪਾਣੀ ਆਖਣਾ ਪਹਿਲੋਂ ਪਾਣੀ ਲਾਓ।
ਪੀ ਜਾਈਦਾ ਫਿਰ।
ਆ ਜਿਹੜੇ ਦਿਨ ਵਾ ਇਹ 'ਚ ਹੁਣ ਮਿੰਟ ਮਿੰਟ ਤੇ ਮਿੰਟ ਮਿੰਟ ਤੇ ਪਾਣੀ ਤੇ ਪਾਣੀ ਦੀ ਜ਼ਰੂਰਤ ਆ, ਖਾਂਦੇ ਲੋਕੀ ਘੱਟ ਵਾ ਤੇ ਪਾਣੀ ਜ਼ਿਆਦਾ।
ਪਾਣੀ ਦੀ ਲੋੜ ਵਾ। ਜ਼ਿਆਦਾ ਪੀਂਦੇ ਆ।
ਤੇ ਆਪਾਂ ਜੇ ਪਾਣੀ ਬਚਾਇਆ ਹੋਊਗਾ ਤੇ ਗਾੜੀ ਆਉਣ ਵਾਲੀ ਜਨਰੇਸ਼ਨ ਜਿਹੜੀ ਸਾਡੀ ਉਹ ਆ ਵੀ ਸਾਂਭ ਲੂਗੀ, ਹਨਾ।
ਸਾਂਭ ਲੂਗੀ, ਉਹ ਤੇ ਹੈ ਹੀ ਆ।
ਤੇ ਇਹ ਗੱਲ ਵਾ ਵੀ ਜ਼ਰੂਰੀ ਆ ਪਾਣੀ ਬਚਾਉਣਾ। ਪਾਣੀ ਹੋਊਗਾ ਤੇ ਤਾਂ ਹੀ ਜ਼ਿੰਦਗੀ ਗਾੜੀ ਬਚਣੀ ਆ।
ਹੁਣ ਅਸੀਂ ਸ਼ਹਿਰੋਂ ਹੀ ਆਏ ਆ ਤੇ ਕਿਤੇ ਮੂੰਹ ਸੜ ਗਿਆ, ਪੈਰ ਸੜ ਗਏ
ਹੂੰ
ਪਾਣੀ ਹੋਊਗਾ ਤਾਂ ਕੋਈ ਨਹਾਊਗਾ, ਕੋਈ ਕੱਪੜੇ ਧੋਊਗਾ।
ਮੋਟਰਸਾਈਕਲ ਤੇ। ਇੰਨੀ ਗਰਮੀ ਲੱਗੀ ਆ।
ਹੂੰ
ਜੇ ਪਾਣੀ ਨਾ ਆਇਆ
ਤੇ ਗਰਮੀ ਨਾਲ ਹੀ ਸਭ ਕੁਝ ਸੁੱਕਣ ਡਿਆ ਵਾ।
ਗਰਮੀ ਨਹੀਂ ਕਿ ਆ
ਆਹੋ, ਗਰਮੀ ਕਰਕੇ।
ਉਹੀ
ਪਰਨਾ ਗਿੱਲਾ ਕਰਕੇ ਉੱਤਰੇ ਮੂੰਹ ਮਾੜਾ ਜਿਹਾ ਉੱਪਰ ਲੈ ਲਓ ਤੇ ਉਹ ਇੱਥੇ ਬਸ ਨਿਕਲਦੇ ਨਿਕਲਦੇ ਹੀ ਸੁੱਕ ਜਾਂਦਾ।
ਆਹ। ਸੁੱਕ ਜਾਂਦਾ, ਉਸੇ ਵੇਲੇ ਸੁੱਕ ਜਾਂਦਾ ਵਾ।
ਆਹੋ।
ਹੁਣ ਤੇ ਕੱਖ ਨਹੀਂ ਹਾਲ, ਇੰਨੀ ਗਰਮੀ ਪੈਣ ਡਈ, ਇੱਕ ਰੁੱਖ ਨਹੀਂ ਰਹਿ ਗਏ।
ਰੁੱਖ ਤੇ ਕਿਸੇ ਨੇ ਵੀ ਨਹੀਂ ਰਹਿਣ ਦਿੱਤਾ।
ਸਭ।
ਅਸੀਂ ਕੋਈ ਵੀ ਜੇ ਕਿਸੇ ਦੇ ਵੱਟ ਬੰਨੇ ਤੇ ਰੁੱਖ ਵਾ, ਉਹ ਵੀ ਵੱਢ ਦਿੱਤਾ, ਤੇ ਜੇ ਸੜਕਾਂ ਤੇ ਰੁੱਖ ਵਾ ਤੇ ਉਹ ਵੀ ਵੱਢੇ ਗਏ ਆ।
ਉਹ ਵੀ ਵੜਤਾ। ਵੱਢੇ ਗਏ।
ਤੇ ਮੈਂ ਆਖਣ ਡਿਆ ਵੀ ਆ ਰੋਡ ਤੇ ਜਾਂਦੇ ਆ, ਮੰਨ ਲਓ ਬਾਈ ਚਾਂਸ
ਛਾਵੇਂ ਕਿਸੇ ਨੇ ਕਿੱਥੇ ਖਲੋਣਾ? ਆਹ।
ਆ ਵੀ ਰੱਬ ਨਾ ਕਰੇ, ਸੱਚੇ ਪਾਤਸ਼ਾਹ ਭਲਾ ਹੀ ਕਰੇ ਸਾਰਿਆਂ ਦਾ।
ਨਾ ਕਰੇ ਕੋਈ ਮੋਟਰਸਾਈਕਲ ਹੀ ਖਰਾਬ ਹੋ ਜੇ, ਗੱਡੀ ਖਰਾਬ ਹੋ ਜੇ, ਕੋਈ ਬੱਚਾ ਵਾ, ਛੋਟੇ ਜਿਹੇ ਬੱਚੇ ਆ, ਤੇ ਕਿਤੇ ਰੋਡ ਤੇ ਕੋਈ ਰੁੱਖ ਨਹੀਂਗਾ, ਉਹ ਛਾਵੇਂ ਕਿੱਥੇ ਖਲੋਊਗਾ,
ਹੂੰ। ਆ ਵੀ ਮਾਸਾ ਜਿੰਨਾ ਕੋਈ ਨਿਆਣਾ ਲੈ ਕੇ ਕਿੱਥੇ ਖਲੋਊਗਾ?
ਕਿੱਥੇ ਖਲੋਊਗਾ ਹੈਂ?
ਸਿਆਣਾ ਤਾਂ ਮਾੜਾ ਮੋਟਾ ਗਰਮੀ ਝੱਲ ਹੀ ਲਊਗਾ,
ਹਾਂ, ਤੇ ਨਿਆਣੇ ਦੇ ਤਾਂ
ਬੱਚਿਆਂ ਕੋ ਝੱਲੀ ਜਾਂਦੀ ਆ।
ਤੇ ਨਿਆਣੇ ਵਿਚਾਰੇ ਨੇ ਗਰਮੀ ਕਿੱਥੋਂ ਝੱਲ ਲੈਣੀ?
ਉਹੀ ਮੋਟਰਸਾਈਕਲ ਨਾ ਧੋਇਆ ਜਾਣਾ ਛੇਤੀ ਤੇ ਨਾ ਕਿਤੇ ਲਾਗੇ ਛਾਂ ਵਾ ਵੀ ਛਾਵੇਂ ਖਲੋ ਜਾਈਏ ਆਪਾਂ, ਤੇ ਬੜਾ ਮੁਸ਼ਕਲ ਵਾ ਇਦਾਂ ਤੇ।
ਹੂੰ। ਹੂੰ। ਹੂੰ।
ਮਹਾਰਾਜ ਸੱਚੇ ਪਾਤਸ਼ਾਹ ਇਹ ਆ ਵੀ ਕਿਰਪਾ ਕਰੇ, ਸਾਰਿਆਂ ਨੂੰ ਸਮੱਤ ਬਖਸ਼ੇ, ਪਾਣੀ ਵੀ ਬਚਾਈਏ ਤੇ ਰੁੱਖ ਵੀ ਲਾਈਏ ਆਪਾਂ, ਰੁੱਖ
ਰੁੱਖ ਵੀ ਲਾਈਏ।
ਰੁੱਖ ਜ਼ਰੂਰੀ ਆ, ਰੁੱਖ ਜ਼ਰੂਰੀ ਆ।
ਜ਼ਰੂਰੀ ਆ।
ਰੁੱਖਾਂ ਦੇ ਵਿੱਚੋਂ ਤੇ ਸਾਨੂੰ ਆਕਸੀਜਨ ਮਿਲਦੀ ਆ।
ਆਹ।
ਆਹ ਹੁਣ ਏਸੀਆਂ ਥੱਲੇ ਬੈਠੇ ਆ, ਬਿਮਾਰੀ ਆ ਨਿਰੀ।
ਪੂਰੀ ਬਿਮਾਰੀ ਆ ਤੇ ਨਿਰੀ। ਹਾਂ,
ਬਿਮਾਰੀ ਆ ਇੱਕ ਸਿਰਫ ਗਰਮੀ ਕਰਕੇ ਵੜੇ ਆ ਨਾ ਅੰਦਰ ਵੀ ਠੰਡੇ ਥਾਂ ਬਹਿ ਜਾਈਏ।
ਬਿਲਕੁਲ ਗਰਮੀ ਕਰਕੇ।
ਹੁਣ
ਹੂੰ
ਤੇ ਜਦੋਂ ਬਾਹਰ ਨਿਕਲਣਾ ਉਦੋਂ ਬਹੁਤ ਗਰਮੀ।
ਜਦੋਂ ਬਾਹਰ ਨਿਕਲਣਾ, ਫੇਰ ਗਰਮੀ ਲੱਗਣੀ ਬੜੀ, ਉਹ ਤੱਤਾ ਠੰਡਾ ਸਰੀਰ ਹੋ ਜਾਣਾ ਤੇ ਆਪੇ ਬਿਮਾਰੀਆਂ ਪੈਦਾ ਹੋ ਜਾਣੀਆਂ, ਫੇਰ ਡਾਕਟਰਾਂ ਵੱਲ ਭੱਜੇ ਫਿਰਨਾ ਵਾ।
ਹੂੰ ਬਾਕੀ ਮੈਂ ਇੱਕ ਗੱਲ ਸੋਚਣ ਡਿਆ ਵੀ ਧਰਤੀ ਦੇ ਵਿੱਚ ਬਹੁਤ ਨਿਮਰਤਾ ਵਾ। ਧਰਤੀ ਜਿਹੜੀ ਇੰਨੀ ਨਿਮਰਤਾ ਵਾਲੀ ਧਰਤੀ ਆ ਨਾ, ਬਹੁਤ ਜ਼ਿਆਦੀ, ਕਿਉਂਕਿ ਕਿੱਡੇ ਕਿੱਡੇ ਇਹਨਾਂ ਦੇ ਉੱਤੇ ਹਲ ਚਲਾਉਂਦੇ ਆਪਾਂ, ਕਿੱਦਾਂ ਧਰਤੀ ਦੀ ਹਿੱਕ ਪਾੜ ਪਾੜ ਸੁੱਟੀ ਜਾਂਦੇ ਹਲਾਂ ਦੇ ਨਾਲ,
ਹੂੰ।
ਵਾਹਿਗੁਰੂ
ਪੁੱਟਦੇ ਆ ਉਹਨੂੰ ਤੇ ਫਿਰ ਬੀਜ ਬੀਜਦੇ ਆ, ਤੇ ਫਿਰ ਵੀ ਸਾਨੂੰ ਖਾਣ ਨੂੰ ਪਦਾਰਥ ਦਿੰਦੀ ਆ।
ਦਿੰਦੀ ਆ ਕੇ।
ਉਹਨੇ ਸੀ ਨਹੀਂ ਕੀਤੀ ਇੰਨੀ ਨਿਮਰਤਾ ਧਰਤੀ 'ਚ।
ਵਾਹਿਗੁਰੂ।
ਤੇ ਧਰਤੀ ਨਾਲੋਂ ਨਿਮਰਤਾ ਆਂਦੇ ਵੱਧ ਪਾਣੀ 'ਚ ਆ।
ਹੂੰ।
ਉਹ ਸਭ ਤੋਂ ਥੱਲੇ ਆ ਧਰਤੀ ਦੇ, ਉਹਨੇ ਪੂਰਾ ਸ- ਮਤਲਬ ਕਿ ਚੁੱਕਿਆ ਸਾਰੀ ਧਰਤੀ ਨੂੰ, ਉਹਨੇ ਚੁੱਕਿਆ ਸਿਰ ਤੇ। ਉਹ ਪੀਣ ਵਾ ਫਿਰ ਵੀ ਸਾਡੀ ਪਿਆਸ ਮਿਟਾਉਂਦਾ, ਉਹਨੇ ਸਾਰਾ ਬੋਝ ਵੀ ਸਾਡਾ ਚੁੱਕਿਆ, ਸਾਡੀ ਪਿਆਸ ਵੀ ਮਿਟਾਉਂਦਾ।
ਹਟਾਉਂਦਾ। ਹੂੰ।
ਤੇ ਜੇ ਅਸੀਂ ਤਕਨੀਕ ਕਰਕੇ ਉੱਪਰ ਲੈ ਗਏ ਆ, ਟੂਟੀਆਂ ਲਾ ਲਾ ਕੇ ਪੈਪ ਉੱਤੇ ਲੈ ਗਏ ਆ, ਤੇ ਉਹ 'ਚ ਟੈਂਕੀਆਂ 'ਚ ਉਹਨੂੰ ਛੱਡਦੇ ਆ ਤੇ ਪਾਣੀ ਫਿਰ ਥੱਲੇ ਨੂੰ ਆਉਂਦਾ ਨਿਮਾਣ ਨੂੰ।
ਤੇ ਆ ਟੈਂਕੀਆਂ 'ਚ। ਹੂੰ।
ਉਹ 'ਚ ਇੰਨੀ ਨਿਮਰਤਾ, ਨੀਵਾਂ ਹੀ ਹੋ ਕੇ ਰਹਿੰਦਾ ਉਹ ਵੀ। ਤੇ ਪਰ ਇਹ
ਖਾਈ ਵੀ ਜਾਂਦੇ, ਪੀ ਵੀ ਜਾਂਦੇ, ਫੇਰ ਵੀ ਅਸੀਂ ਰੱਬ ਨੂੰ ਦੋਸ਼ ਦੇਈ ਜਾਂਦੇ ਆ। ਜੇ ਗਰਮੀ ਹੁਣ ਹੋਈ ਤਾਂ ਵੀ ਕਹਿੰਦੇ ਨੇ ਹਾਏ ਗਰਮੀ, ਹਾਏ ਗਰਮੀ
ਹਾਂ, ਤੇ
ਨਹੀਂ, ਜੋ ਪਰਮਾਤਮਾ ਕਰਨ ਦਿਆ ਠੀਕ
ਆਹੋ।
ਤੇ ਬਾਕੀ ਇਹ ਆ ਵੀ ਨਿਮਰਤਾ ਇੰਨੀ ਹੋਣੀ ਚਾਹੀਦੀ ਬੰਦੇ ਦੇ ਵਿੱਚ ਵੀ ਜਿੰਨੀ ਪਾਣੀ ਦੇ ਵਿੱਚ ਨਿਮਰਤਾ ਵਾ, ਧਰਤੀ 'ਚ ਨਿਮਰਤਾ ਵਾ, ਇੰਨੀ ਬੰਦੇ 'ਚ ਨਿਮਰਤਾ ਹੋਣੀ ਚਾਹੀਦੀ ਹੈ।
ਆ। ਹਾਂ।
ਪਰ ਨਿਮਰਤਾ ਰਹਿ ਨਹੀਂ ਗਈ।
ਹੂੰ।
ਨਿਮਰਤਾ ਵਾਲਾ ਕੋਈ ਕੋਈ ਵਿਰਲਾ ਵਿਰਲਾ ਹੀ ਹੋਊਗਾ ਜੱਗ ਦੇ ਉੱਤੇ। ਤੇ ਬਾਕੀ ਸੱਚੇ ਪਾਤਸ਼ਾਹ ਤੇ ਬੜੀ ਮਹਾਨ ਮਹਾਨ ਕਿਰਪਾ ਵੀ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਜਨਮ ਇੱਕ ਦਿੱਤਾ ਸਾਨੂੰ,
ਆਹੋ ਕੇ।
ਵਾਹਿਗੁਰੂ।
ਤੇ ਇੱਥੇ ਪੀਣ ਨੂੰ ਪਾਣੀ ਵੀ ਮਿਲਦਾ, ਚੌਵੀ ਘੰਟੇ ਲੰਗਰ ਚੱਲਣ ਡਏ ਆ,
ਸਭ ਕੁਛ,
ਹੂੰ।
ਸਭ ਕੁਛ ਮਿਲਦਾ।
ਤੇ ਬੰਦਾ ਭੁੱਖਾ ਨਹੀਂ ਮਰ ਸਕਦਾ, ਭਾਵੇਂ ਪੈਸਾ ਕੋਲ ਕੋਈ ਹੈਗਾ ਚਾਹੇ ਨਹੀਂ ਹੈਗਾ।
ਹੂੰ।
ਤੇ ਜੇ ਕਿਤੇ ਉਧਰ ਹੁਣ ਬਿਹਾਰ ਵੱਲ ਵੇਖੋ, ਉਧਰ ਕਿਸ ਤਰ੍ਹਾਂ ਨੇ ਦੁਨੀਆ ਜਿਹੜੀ ਪਾਣੀ ਨੂੰ ਤੜਫੀ ਜਾਂਦੀ ਆ। ਦਿੱਲੀ ਦੇ ਵਿੱਚ ਪਾਣੀ ਦੀ ਕਿੰਨੀ ਦਿੱਕਤ ਵਾ, ਰਾਜਸਥਾਨ ਵੇ ਕੀ ਬਣਿਆ।
ਹੂੰ। ਬਹੁਤ ਔਖਾ।
ਤੇ ਜੇ ਆਪਾਂ ਇਦਾਂ ਹੀ ਦੁਰਵਰਤੋਂ ਕਰਦੇ ਰਹੇ ਪਾਣੀ ਦੀ, ਤੇ ਇੱਕ ਦਿਨ ਇਹ ਵੀ ਰਾਜਸਥਾਨ ਬਣ ਗਿਆ ਸਮਝ।
ਬਣ ਜਾਣਾ ਬਣ ਜਾਣਾ ਵਾ ਕੇ।
ਹਾਂ,
ਚਲੋ ਮਾਲਕ ਕਿਰਪਾ ਕਰੇ।
ਇਹ ਹੱਥ ਜੋੜੋ ਸੱਚੇ ਪਾਤਸ਼ਾਹ ਗਾੜੀ ਵੀ ਹਰ ਇੱਕ ਦਾ
ਆ ਗੁਰੂਆਂ ਦੀ
ਨਹੀਂ ਨਹੀਂ, ਮੈਂ
ਭਲਾ ਕਰ ਮਾਲਕਾ।
ਧਰਤੀ ਆ।
ਮੈਂ ਮਨ 'ਚ ਸੋਚ ਸੋਚਣ ਡਿਆ ਸੀ ਕੱਲ ਬੈਠਾ ਵੀ ਵੇਖ ਕਿੱਦਾਂ ਆਪਾਂ ਬੋਰ ਕਰ ਕਰਕੇ ਪਾਣੀ ਕੱਢੀ ਤੁਰੇ ਜਾਂਦੇ, ਧਰਤੀ 'ਚੋਂ ਕੱਢੀ ਤੁਰੇ ਜਾਂਦੇ ਆ।
ਹੂੰ।
ਹੁਣ ਜਿੱਥੇ ਚਾਰ ਪੰਜ ਭਰਾ ਤੇ ਇੱਕ ਬੰਬੀ ਲੱਗੀ ਹੁੰਦੀ ਸੀ, ਅੱਜ ਚਵਾਂ ਪੰਜਾਂ ਭਰਾਵਾਂ ਦੀ ਕੱਲੀ ਕੱਲਿਆਂ ਦੀ ਬੰਬੀ ਆ,
ਕੱਲੇ
ਚਾਰ ਪੰਜ ਬੰਬੀਆਂ
ਪੰਜ ਬੰਬੀਆਂ ਲੱਗ
ਕੱਲੇ ਦੀ।
ਹੋ ਗਈਆਂ ਵਾ।
ਗਈਆਂ ਤੇ ਕਿੰਨਾ ਪਾਣੀ ਦੀ ਖਪਤ ਹੋਣ ਡਈ।
ਹੂੰ ਪਾਣੀ।
ਤੇ ਗੁਰੂਆਂ ਨੇ ਤੇ ਬੜਾ ਉੱਚਾ ਦਰਜਾ ਦਿੱਤਾ ਪਾਣੀ ਨੂੰ ਗੁਰਬਾਣੀ ਦੇ ਵਿੱਚ।
ਹੂੰ।
ਵਾਹਿਗੁਰੂ ਸਤਿ
ਤੇ ਮਾਲਕ ਇਹ ਆ ਵੀ ਕਿਰਪਾ ਕਰੇ ਸੱਚੇ ਪਾਤਸ਼ਾਹ, ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀ
ਕਿਰਪਾ ਸੱਚੇ ਪਾਤਸ਼ਾਹ।
ਹਾਂ, ਭਲਾ ਕਰੇ ਸਾਰਿਆਂ ਦਾ ਮਾਲਕਾ।
ਬਖਸ਼ੇ। ਤੇ ਦਾਤਿਆ, ਇਹ ਤੇ ਅਣਮੁੱਲੀਆਂ ਦਾਤਾਂ ਵਾ ਤੇਰੀਆਂ ਦਿੱਤੀਆਂ ਸਾਨੂੰ, ਤੇ ਇਹਨਾਂ ਨੂੰ ਖਤਮ ਨਾ ਹੋਣ ਦਵੀਂ ਸੱਚੇ ਪਾਤਸ਼ਾਹ, ਤੂੰ ਹੀ ਆ।
ਹੂੰ। ਰੋਟੀ ਪਾਣੀ ਤੋਂ, ਕੋਠੇ ਤੋਂ, ਕਮਰੇ ਤੋਂ, ਕੱਪੜੇ ਪਾਉਣ ਤੋਂ, ਕੁੱਲੀ ਗੁੱਲੀ ਜੁੱਲੀ ਜਿੱਦਾਂ ਕਹਿੰਦੇ ਹੁੰਦੇ ਆ, ਹਰ ਇੱਕ ਨੂੰ ਦੇ ਮਾਲਕਾ।
ਹਾਂ,
ਮਾਲਕ ਦੇਣ ਵਾਲਾ।
ਸਿਰ ਤੇ ਰਹਿਣ ਨੂੰ ਛੱਤ ਦੇ, ਖਾਣ ਨੂੰ ਦੇ, ਪਾਉਣ ਵਾਸਤੇ ਪਹਿਨਣ ਨੂੰ ਕੱਪੜਾ ਦੇ।
ਰੋਟੀ ਰੋਜੀ ਸਭ ਨੂੰ ਦੇ।
ਬਿਲਕੁਲ ਬਿਲਕੁਲ।
ਕੋਈ ਨਾ ਇਹਨਾਂ ਚੀਜ਼ਾਂ ਤੋਂ ਵਾਂਝਾ ਹੋਵੇ। ਧੀਆਂ ਪੁੱਤ ਮਾਲਕ ਨੇ ਦਿੱਤੇ ਆ, ਉਹਦੀ ਕਿਰਪਾ ਵਾ।
ਹਾਂ,
ਤੇ ਇਹ ਆ ਵੀ ਮਹਾਰਾਜ ਤੰਦਰੁਸਤੀਆਂ ਬਖਸ਼ੇ। ਜਿਨ੍ਹਾਂ ਨੂੰ ਅਜੇ ਨਹੀਂ ਦਿੱਤੇ ਬਾਬਾ ਉਹਨਾਂ ਨੂੰ ਵੀ ਦਵੇ, ਭੈਣਾਂ ਨੂੰ ਵੀਰ ਦਵੇ, ਮਾਵਾਂ ਨੂੰ ਪੁੱਤ ਦਵੇ ਸੱਚੇ ਪਾਤਸ਼ਾਹ।
ਰੋਟੀ ਰੋਜੀ ਦੇ ਮਾਲਕਾ। ਸੱਚੇ ਪਾਤਸ਼ਾਹ।
ਮੈਂ ਤੇ ਆਂਦਾ ਵੀ ਕੋਈ ਨਿਰਾਸ਼ਾ ਨਾ ਜਾਵੇ ਜੱਗ ਤੋਂ, ਤੇ ਮਾਲਕਾ ਜਿਨ੍ਹਾਂ ਦੇ ਘਰ ਬੱਚੇ ਕੋਈ ਔਲਾਦ ਨਹੀਂ ਗੀ, ਤੇ ਮਾਲਕਾ ਉਹਨਾਂ ਨੂੰ ਜ਼ਰੂਰ
ਜਾਵੇ। ਹੂੰ।
ਦੇ
ਦੇ।
ਦੇ।
ਦੇ
ਇਹ ਸਤਿਗੁਰਾਂ ਅੱਗੇ ਅਰਦਾਸਾਂ ਤੇ ਬੇਨਤੀਆਂ ਵਾ।
ਮਾਲਕ
ਬੇਨਤੀਆਂ।
ਹੈ, ਜਿਹੜੇ ਘਰ ਬੱਚਾ ਨਹੀਂ ਉੱਥੇ ਤੇ ਕਾਂ ਵੀ ਨਹੀਂ ਆਉਂਦਾ ਵੀ, ਕਿਉਂਕਿ ਕਾਵਾਂ ਦਾ ਮਨ ਹੁੰਦਾ ਵਾ ਵੀ ਬੱਚਿਆਂ ਕੋਲ ਰੋਟੀ ਖੋਹਣੀ,
ਦੇਣ ਵਾਲਾ।
ਹੂੰ।
ਤੇ ਜਿੱਥੇ ਬੱਚੇ ਨਹੀਂ ਉੱਥੇ ਕਾਂ ਨੇ ਕੀ ਕਰਨ ਆਉਣਾ।
ਬੱਚਿਆਂ ਨੇ ਬੁਰਕੀਆਂ ਖਿਲਾਰੀਆਂ ਹੁੰਦੀਆਂ ਵਾ, ਚੌਲ ਖਿਲਾਰੇ ਹੁੰਦੇ ਆ।
ਆ ਤੇ ਕਾਂ ਪਾਉਂਦੇ ਆ। ਮਾਲਕਾ ਹਰ ਇੱਕ ਨੂੰ ਦੇ ਸੱਚੇ ਪਾਤਸ਼ਾਹ,
ਹਾਂ,
ਆ ਪਰਮਾਤਮਾ ਇਤਮਾਨ ਦੀਆਂ ਦਾਤਾਂ ਬਖਸ਼ੇ।
ਹਰ ਇੱਕ ਨੂੰ ਬੱਚੇ ਦੇ, ਧੀਆਂ ਪੁੱਤ ਦੇ ਤੇ ਵੇਖਣ ਦੇ ਸੱਚੇ ਪਾਤਸ਼ਾਹ। ਦਿੱਤਾ ਬੜਾ ਕੁਛ ਮਾਲਕਾ, ਵੇਖਣ ਦਵੀਂ, ਹਰ ਇੱਕ ਨੂੰ ਜ਼ਿੰਦਗੀ ਭੋਗਣ ਦਵੀਂ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਬੜੀਆਂ ਕੁਛ ਦਿੱਤਾ ਮਾਲਕ ਨੇ। ਹੁਣ ਮਾਲਕ ਨੂੰ ਦੋਸ਼ ਦਈ ਜਾਈਏ ਤੇ ਤਾਂ ਵੀ ਮਾੜੀ ਗੱਲ ਆ।
ਆ
ਹੁਣ ਕਿੰਨੀਆਂ ਗੱਡੀਆਂ, ਮੋਟਰਾਂ, ਬੰਬੀਆਂ ਲੱਗੀਆਂ, ਟਰੈਕਟਰ ਵਾ, ਤੇ ਸਾਰਿਆਂ ਨੂੰ ਬੜਾ ਕੁਛ ਦਿੱਤਾ, ਤੇ ਇਹ ਆ ਦਿੱਤੀਆਂ ਬਾਜੀਆਂ ਮੇਰੇ ਮਾਲਕ ਨੇ, ਤੇ ਇਹਨੂੰ ਜਰ ਕੇ ਖਾਈਏ।
ਸਭ ਦੁਨੀਆ ਸੌਖੀ ਆ। ਹੂੰ। ਆ ਪਰ ਆਪਾਂ ਅਜੇ ਵੀ ਮੰਗੀ ਜਾਂਦੇ ਮਾਲਕ ਦੇ ਕੋਲੋਂ, ਅਜੇ ਵੀ ਰੱਜਦੇ ਨਹੀਂ।
ਅਸੀਂ ਜਿੰਨਾ ਚਿਰ ਜੀਣਾ ਵਾ ਮੰਗੀ ਜਾਣਾ
ਕਾਰਨ ਆ ਨਾ,
ਆ ਰੱਜਦੇ ਨਹੀਂ ਨਾ ਆਪਾਂ
ਵਾ।
ਅਸੀਂ
ਮੰਗੀ।
ਅਸੀਂ ਮੰਗਤੇ ਆ।
ਮੰਗਤੇ ਉਹਦੇ ਦਰ ਦੇ, ਅਸੀਂ ਮੰਗੀ ਜਾਣਾ।
ਆ ਮੰਗੀ ਜਾਣਾ ਵਾ, ਅਜੇ ਵੀ ਮੰਗੀ ਜਾਣਾ ਵਾ ਅਜੇ ਵੀ, ਇਹ ਗੱਲ ਵਾ।
ਹਾਂ, ਤੇ ਇਹ ਵੀ ਇੰਨੀਆਂ ਚੀਜ਼ਾਂ ਸਾਨੂੰ ਪਦਾਰਥ ਦਿੱਤੇ ਮਾਲਕ ਨੇ, ਬਾਜੀਆਂ ਦਿੱਤੀਆਂ ਹਨ, ਤੇ ਸ਼ੁਕਰ ਕਰੀਏ ਸੱਚੇ ਪਾਤਸ਼ਾਹ।
ਹੂੰ, ਸ਼ੁਕਰ ਕਰਨਾ ਚਾਹੀਦਾ ਉਹਦਾ ਸੱਚੇ ਪਾਤਸ਼ਾਹ ਦਾ।
ਸ਼ੁਕਰ ਆ, ਸ਼ੁਕਰ।
ਉਹ ਆਂਦਾ ਇਹਨਾਂ ਨੂੰ ਖੇਡ ਲਾ ਤੂੰ ਇਹਦੇ ਨਾਲ, ਤੇ ਖੇਡ ਕੇ ਤੂੰ ਚਲੇ ਜਾਣਾ, ਇਹ ਦੂਜੇ ਨੇ ਲੈ ਲੈਣੀਆਂ।
ਹੂੰ। ਲੈ ਲੈਣੀ ਆ।
ਵਾਹਿਗੁਰੂ।
ਤੇ ਖੇਡਣ ਵਾਸਤੇ ਬਾਜ਼ੀਆਂ ਦਿੱਤੀਆਂ ਮਾਲਕ ਨੇ ਸਾਨੂੰ, ਤੇ ਅਸੀਂ ਆਪਣੀਆਂ ਬਣਾਈ ਬੈਠੇ, ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ, ਮੇਰਾ ਹੈ ਕੱਖ ਨਹੀਂ ਹੈ।
ਇਹ ਤਾਂ ਹੈ। ਕੱਖ ਨਹੀਂ। ਇਹਨਾਂ ਥਾਵਾਂ ਤੇ ਕਿੰਨੇ ਆ ਗਏ ਅੱਗੇ ਤੇ ਕਿੰਨਿਆਂ ਨੇ ਅਜੇ ਹੋਰ ਆਉਣਾ ਵਾ, ਕੋਈ ਪਤਾ।
ਹਾਂ, ਕੀ ਪਤਾ ਕਿੰਨੀ ਕੁ ਦੁਨੀਆ ਆ ਗਈ ਇਹਨਾਂ ਥਾਵਾਂ ਤੇ, ਤੇ ਕਿੰਨੀ ਕੁ ਗਾਂਹ ਦੇ ਗਾਂਹ ਤੁਰੀ ਜਾਂਦਾ ਸੰਸਾਰ, ਤੁਰਿਆ ਹੀ ਜਾਣ ਡਿਆ, ਸ੍ਰਿਸ਼ਟੀ ਚੱਲੀ
ਉਹੋ ਹੀ ਹੋਰ ਆਉਣਾ। ਸ੍ਰਿਸ਼ਟੀ ਚੱਲੀ ਜਾਣੀ ਮਾਲਕ ਦੀ ਕਿਰਪਾ ਨਾਲ।
ਅਸੀਂ ਆਨੇ ਆ ਮੇਰਾ, ਆ ਮੇਰਾ,
ਜਾਂਦੀ ਆ।
ਹੂੰ।
ਮੇਰਾ ਤਾਂ ਇੱਥੇ ਕੋਹ ਨਹੀਂ,
ਕੁਛ ਵੀ ਨਹੀਂ ਗਾ।
ਮੇਰਾ ਤੇ ਸਰੀਰ ਵੀ ਮੇਰਾ ਨੀ ਗਾ,
ਹੂੰ, ਇਹ ਤਾਂ ਹੈ ਹੀ ਆ।
ਨਹੀਂ ਕੋਹ ਨਹੀਂ।
ਇਹ ਵੀ ਸੜ ਕੇ ਸਵਾਹ ਇੱਥੇ ਹੋ ਜਾਣਾ, ਤੇ ਜਿਹੜੀ ਰੂਹ ਆ ਉਹ ਨਿਕਲ ਜਾਣੀ ਆ।
ਹੂੰ। ਇਹ ਮਾਲਕਾ ਜੋ ਕੁਛ ਬਸ ਉਹ ਤੇਰਾ ਹੀ ਆ ਸੱਚੇ ਪਾਤਸ਼ਾਹ, ਤੂੰ ਹੀ ਤੂੰ ਆ।
ਆ ਤੇਰਾ ਹੀ, ਉਹਦਾ ਹੀ, ਉਹਦਾ ਹੀ। ਤੇ ਮਾਲਕ ਇਹ ਆ ਵੀ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ੇ,
ਇੱਕ ਮਨ ਦੀਆਂ
ਹਾਂ ਹਾਂ।
ਹੱਸੋ ਖੇਡੋ, ਸਾਰਿਆਂ ਨੂੰ ਚੜ੍ਹਦੀ ਕਲਾ
ਦਾਤਾਂ ਬਖਸ਼ੇ।
ਰਲ ਮਿਲ ਕੇ ਟਾਈਮ ਪਾਸ ਕਰੋ ਵਧੀਆ।
ਤੰਦਰੁਸਤੀ। ਆ ਪਰ ਇਹ ਆ ਵੀ ਹੱਸਦੇ ਵਸਦੇ ਰਹੋ, ਹੱਸੋ, ਜਿੱਥੇ ਹਾਸਾ ਤੇ ਉੱਥੇ ਸਭ ਕੁਝ ਹੀ ਆ।
ਹਾਂ। ਸਭ ਕੁਛ ਹੀ ਆ।
ਹਾਂ, ਬਾਕੀ ਨਿੱਕੀ ਨਿੱਕੀ ਗੱਲ ਤੋਂ ਇਹ ਆ ਵੀ ਕੋਈ ਹਾਂ ਕਈ ਗੱਲ ਨਹੀਂ ਭਾਈ, ਕਈ ਵਾਰੀ ਗੱਲ ਇੰਨੀ ਕੁ ਹੁੰਦੀ ਹੈ ਨਾ, ਬਸ ਉੱਥੋਂ ਹੀ ਗਲਿਆਣ ਬਣ ਜਾਂਦੀ ਗੱਲਾਂ ਦੀ ਤੇ ਗਾੜੀ ਜਨਾਨੀਆਂ ਫਿਰ ਲੜ ਪੈਂਦੀਆਂ।
ਖਿਜਾ ਖਿਜਾਟ ਨਹੀਂ ਹੋਣੀ ਚਾਹੀਦੀ। ਹੂੰ। ਰਾਈ ਦਾ ਪਹਾੜ ਬਣ ਜਾਂਦਾ।
ਹਾਂ, ਜਨਾਨੀਆਂ ਲੜਦੀਆਂ ਤੇ ਦੋਵੇਂ ਜੀ ਵੀ ਲੜ ਪੈਂਦੇ, ਦੋਵੇਂ ਜੀ ਵੀ।
ਨਹੀਂ ਨਹੀਂ, ਹੁਣ ਤੂੰ ਸਾਡੇ ਤੇ ਲਾਈ ਜਾਂਦੀ ਗੱਲ।
ਹੈਂ? ਆਹੋ, ਤੁਹਾਡੇ ਤੇ ਵੀ ਤਵਾ ਲਾਉਣਾ, ਇੱਕ ਮਿੰਟ ਸਕਿੰਟ ਚ ਉਹਦੇ ਨਹੀਂ ਤਾਂ ਤਰੋੜ ਹੋ ਜਾਂਦੇ।
ਨਹੀਂ, ਤੂੰ ਲੜਦੇ ਵੇਖਿਆ ਇਹਨੂੰ ਕਦੀ?
ਆਹੋ, ਇਹ ਤਾਂ ਹੁਣ ਵੇਖਿਆ।
ਕਦੋਂ ਕਦੋਂ ਦਾ ਲੜੇ?
ਫੇਰ
ਮੈਂ ਤੇ ਬਾਹਰੋਂ ਆਉਂਦਾ, ਲੜ ਹੀ ਕਿਹੜੇ ਵੇਲੇ ਪਏ?
ਓਦਾਂ ਹੀ ਕਿ ਚੁਟਕਲਾ ਬਣਾਤਾ ਬੀਬੀ ਨੇ।
ਏਦਾਂ ਹੀ ਕਿ
ਅੱਛਾ, ਮੈਂ ਕਰੇ ਮੈਂ ਮੈਂ ਤੇ ਬਾਹਰੋਂ ਆਉਂਦਾ, ਇਹ ਕਿਹੜੇ ਵੇਲੇ ਲੜ ਪਏ ਸੁਪਨੇ?
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੇ ਬਲੌਗ ਦੇ ਨਾਲ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰੋ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਵੱਧ ਤੋਂ ਵੱਧ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਿਓ ਸੋਹਣੇ ਸੋਹਣੇ। ਤੇ
ਸ਼ੇਅਰ ਕਰੋ।
ਵਾਹਿਗੁਰੂ ਵਾਹਿਗੁਰੂ।
ਆ ਤੇ ਕਿੱਦਾਂ ਦੀਆਂ ਲੱਗਾ ਲੱਗੀਆਂ ਸਾਡੀਆਂ ਗੱਲਾਂ ਤੁਹਾਨੂੰ?
ਹਾਂ,
ਮਾਲਕ ਇਹ ਆ ਵੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੁਹਾਡੇ ਨਾਲ ਹੀ ਪਿਆਰ ਸਾਡਾ।
ਹਾਂ।
ਅਸੀਂ ਉਤਰ ਜ਼ੀਰੋ ਆ, ਅਸੀਂ ਕੁੱਖ ਵੀ ਨਹੀਂ ਗੇ।
ਦੇਸੀ ਬੰਦੇ, ਦੇਸੀ ਗੱਲਾਂ ਸਾਡੀਆਂ।
ਦੇਸੀ ਸਾਡੀਆਂ ਗੱਲਾਂ, ਅਸੀਂ ਤੇ ਬਸ ਇਦਾਂ ਦੇ ਦੇਸੀ ਜਿਹੇ ਹੀ ਆ
ਚਲੋ ਠੀਕ
ਅਨਪੜ੍ਹ।
ਤੇ ਅਨ ਅਨਪੜ੍ਹ ਹੀ ਆ ਕਿ
ਆ ਜੀ।
ਹੋਰ
ਦਸ ਜਮਾਤਾਂ ਪੜ੍ਹਿਆ ਕੀ ਬੰਦਾ ਹੁੰਦਾ?
ਹਾਂ।
ਹਾਂ।
ਹੁਣ ਤੇ ਦਸ ਪੜ੍ਹਿਆ ਨੂੰ ਕੋਈ ਜਾਣਦਾ ਹੀ ਨਹੀਂਗਾ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।